ਅੱਜ ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੈਂ ਪਲਟੂ ਤੁਹਾਡਾ ਭਲਵਾਨ, ਬਲਵੀਰ ਬਸਤੀ, ਗਲੀ ਨੰਬਰ ਵਾਰਡ ਛੇ ਐਮ ਸੀ। ਤੇ ਕੱਲ੍ਹ ਕਿਤੇ ਦੁਪਹਿਰ ਦੇ ਟਾਈਮ ਜਦੋਂ ਬਾਰਿਸ਼ ਹੋਈ ਆ ਤੇ ਇਹਨਾਂ ਦਾ ਜਿਹੜਾ ਕਮਰਾ, ਜਿਹੜਾ ਬੈਕ ਹੈਗੀ ਆ, ਸਾਰੀ ਡਿੱਗ ਪਈ ਆ। ਤੇ ਮੈਨੂੰ ਇਹਨਾਂ ਨੇ ਕਿਹਾ ਵੀ ਸਾਡਾ ਵੀ ਮਦਦ ਕਰਾਈ ਜਾਵੇ, ਤੇ ਮੈਂ ਇਹਨਾਂ ਨੂੰ ਕਿਹਾ ਵੀ ਚਲੋ ਕੋਈ ਨਹੀਂ, ਬਾਈ ਜੀ ਨੂੰ ਕਿਸੇ ਨੂੰ ਪੱਤਰਕਾਰ ਨੂੰ ਕਹਿੰਦੇ ਆ ਵੀ ਇਹਨਾਂ ਦੀ ਆਵਾਜ਼ ਜਿਹੜੀ ਆ ਪ੍ਰਸ਼ਾਸਨ ਤੱਕ, ਲੀਡਰਾਂ ਤੱਕ ਪਹੁੰਚੀ ਜਾਵੇ, ਵੀ ਇਹਨਾਂ ਦੀ ਇੱਕ ਗੁੜੀਆ, ਤਿੰਨ ਚਾਰ ਪਹਿਲਾਂ ਕੁੜੀਆਂ ਸੀ ਉਹ ਵਿਆਹੀਆਂ ਗਈਆਂ, ਇੱਕ ਬੇਟਾ, ਆਪ ਰਸ਼ਕਾ ਚਲਾਉਂਦੇ ਆ ਤੇ ਬਹੁਤ ਘਰ ਦੇ ਹਮ- ਹਾਲਾਤ ਮਾੜੇ ਆ, ਤੁਸੀਂ ਦੇਖ ਕੇ ਆਏ ਅੰਦਰੋਂ। ਮੈਂ ਪ੍ਰਸ਼ਾਸਨ ਨੂੰ ਤੇ ਇੱਥੋਂ ਦੇ ਜਿਹੜੇ ਐਮਐਲਏ ਸਾਹਿਬ ਆ ਉਹਨਾਂ ਨੂੰ ਬੇਨਤੀ ਕਰਦਾ ਵੀ ਇਹਨਾਂ ਦੀ ਕੋਈ ਸਮੱਸਿਆ ਜਿਹੜੀ ਹੈਗੀ ਇਹਨਾਂ ਦਾ ਇਹਨਾਂ ਦਾ ਹੱਲ ਕੀਤਾ ਜਾਵੇ ਤੇ ਇਹਨਾਂ ਲੋੜਵੰਦ ਗਰੀਬਾਂ ਨੂੰ ਵਿਚਾਰਿਆਂ ਨੂੰ ਛੱਤ ਪਾਈ ਜਾਵੇ। ਮੈਂ ਇਹਨਾਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਪ੍ਰਸ਼ਾਸਨ ਨੂੰ, ਤੇ ਇਹਨਾਂ ਦਾ ਜਿਹੜਾ ਕਮਰਾ ਡਿੱਗਿਆ ਹੈਗਾ, ਇਹ ਸ਼ੁਰੂ ਤੋਂ ਇੱਥੇ ਰਹਿੰਦੇ ਆ ਬਲਵੀਰ ਬਸਤੀ ਗਲੀ ਗਲੀ ਨੰਬਰ ਪੰਜ ਸੱਜੇ ਹੱਥ, ਤੇ ਕਾਫੀ ਪੁਰਾਣਾ ਯਾਨੀ ਕਿ ਇਹਨਾਂ ਦਾ ਮਕਾਨ ਆ ਤੇ ਘੱਟੋ ਘੱਟ ਵੀਹ ਪੱਚੀ ਸਾਲ ਹੋ ਗਏ ਆ, ਨਾ ਇਹਨਾਂ ਤੋਂ ਪਾਇਆ ਗਿਆ ਆ ਤੇ ਨਾ ਹੀ ਵਿਚਾਰਿਆਂ ਕੋਲ ਇੰਨੀ ਪਹੁੰਚ ਹੈਗੀ ਆ ਵੀ ਜਿਹੜਾ ਮਕਾਨ ਪਾ ਸਕੇ। ਅੱਗੇ ਇਹਨਾਂ ਦੀ ਇੱਕ ਗਾਂ ਸੀ ਵਿਚਾਰੀ ਬੈਠੀ, ਉਹ ਮਸਾਂ ਰੱਸੇ ਵੱਢ ਕੇ ਬਾਹਰ ਕੱਢੀ ਗਈ ਆ ਤੇ ਕੋਈ ਨੁਕਸਾਨ ਵਾਲਾ ਹੋਇਆ ਨਹੀਂ, ਤੇ ਵਿਚਾਰੀ ਉਹ ਮਸਾਂ ਕੱਢ ਕੇ ਰੱਸਿਆਂ ਨਾਲ ਬਾਹਰ ਕੱਢੀ ਗਈ ਆ। ਤੇ ਮੈਂ ਪ੍ਰਸ਼ਾਸਨ ਨੂੰ ਤੇ ਇੱਥੋਂ ਦੇ ਜਿੰਨੇ ਵੀ ਲੀਡਰ ਸਭਾਵਾਂ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਇਸ ਗਰੀਬ ਬੰਦਿਆਂ ਦੀ ਸਾਰ ਲਓ ਤੇ ਇਹਨਾਂ ਦੀ ਛੱਤ ਜਿਹੜੀ ਹੈਗੀ ਆ ਲੋੜਵੰਦਾਂ ਦੀ ਪਾਈ ਜਾਵੇ। ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਤੁਹਾਡਾ ਆਪਦਾ ਪਲਟੂ ਭਲਵਾਨ, ਤੁਹਾਡਾ ਆਪਦਾ ਸੇਵਕ, ਲੋਕਾਂ ਦਾ ਸੇਵਾਦਾਰ। ਸਤਿ
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਦਾ ਪਲਟੂ ਭਲਵਾਨ। ਇੱਕ ਮੈਂ ਬੇਨਤੀ ਕਰਨਾ ਚਾਹੁੰਦਾ, ਜਿਹੜੀਆਂ ਸੰਸਥਾ ਹੈਗੀਆਂ ਸਮਾਜ ਸੇਵਕ, ਉਹਨਾਂ ਨੂੰ ਬੇਨਤੀ ਕਰਨਾ ਵੀ ਇਹਨਾਂ ਗਰੀਬ ਬੰਦਿਆਂ ਦੀ ਸ ਜਿਹੜੀ ਸਾਰ ਲਿੱਤੀ ਜਾਵੇ, ਜੋ ਕਿ ਉਹਨਾਂ ਦੀ ਛੱਤ ਜਿਹੜੀ ਡਿੱਗੀ ਆ ਕੱਲ੍ਹ, ਜਿਹੜੀ ਉਹ ਬਾਰਿਸ਼ ਨਾਲ ਛੱਤ ਡਿੱਗੀ ਆ, ਉਹ ਇਹਨਾਂ ਨੂੰ ਪਵਾਈ ਜਾਵੇ। ਸੰਸਥਾ ਜਿੰਨੀਆਂ ਵੀ ਸੰਸਥਾ ਫ਼ਰੀਦਕੋਟ 'ਚ ਜਾਂ ਆਸੇ-ਪਾਸੇ ਆ, ਤੇ ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਰਸਕਾ ਚਲਾਉਂਦਾ, ਇਹਨਾਂ ਦੀ ਇੱਕ ਗੁੜੀਆ ਹੈਗੀ, ਇੱਕ ਬੇਟਾ ਹੈਗਾ, ਬਾਕੀ ਕੁੜੀਆਂ ਵਿਆਹ ਦਿੱਤੀਆਂ ਹਾਂ। ਆ ਆਂਟੀ ਜੀ ਆ, ਇਹ ਵੀ ਘਰਾਂ 'ਚ ਕੰਮ ਕਰਦੀ ਆ, ਆਪ ਰਸਕਾ ਚਲਾਉਂਦੇ ਆ। ਗੁੜੀਆ ਗਰਲਸ ਸਕੂਲ 'ਚ, ਨਾਲ ਗਰਲਸ ਸਕੂਲ ਆ, ਪੜ੍ਹਦੀ ਆ ਇਹਦੇ 'ਚ। ਤੇ ਮੈਂ ਹੱਥ ਜੋੜ ਕੇ ਸਮਾਜ ਨੂੰ ਤੇ ਜਿਹੜੇ ਇੱਥੋਂ ਦੇ ਲੀਡਰ ਆ ਉਹਨਾਂ ਨੂੰ ਬੇਨਤੀ ਕਰਦਾ ਵੀ ਇਹਨਾਂ ਦੀ ਸਾਰ ਲਿੱਤੀ ਜਾਵੇ, ਇਹਨਾਂ ਦਾ ਕਮਰਾ ਜਿਹੜਾ ਹੈਗਾ ਪਵਾਇਆ ਜਾਵੇ।
ਦਰਸ਼ਨ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ?
ਇੱਥੋਂ ਦੇ ਰਹਿਣ ਵਾਲੇ, ਫ਼ਰੀਦਕੋਟ ਦੇ।
ਕਿਹੜੇ ਪਾਸੇ ਦੇ?
ਬਲਵੀਰ ਬਸਤੀ, ਪੰਜ ਨੰਬਰ ਗਲੀ ਸੱਜਿਆ।
ਹਾਂ, ਕੀ ਹੋਇਆ ਕੱਲ ਜਦੋਂ ਬਾਰਿਸ਼ ਆਈ ਹੈ?
ਇਹ ਜੀ ਜਦੋਂ ਵੀ ਬਾਰਿਸ਼ ਆਈ ਹੈ ਨਾ, ਤੇ ਕੁਛ ਤਾਂ ਕੰਧਾਂ ਸਾਡੀਆਂ ਅੱਗੇ ਸਾਡੀਆਂ ਕਮਜ਼ੋਰੀਆਂ ਸੀਗੀਆਂ, ਤੇ ਬਾਰਿਸ਼ ਨਾਲ ਜਮਾਂ ਢੇਰੀ ਹੋ ਗਈ।
ਤੇ ਇਹਦੇ ਕਿ ਸਾਡੀ ਕੋਈ ਜੇ ਕੋਈ ਮਦਦ ਹੋ ਸਕੇ ਤਾਂ ਕਰ ਦਿਓ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਜੀ ਆ ਸਾਰਾ ਕਮਰੇ ਡਿੱਗ ਪਏ ਜੀ।
ਕੰਮ ਕੀ ਕਰਦੇ ਹੋ ਤੁਸੀਂ?
ਰਕਸ਼ਾ ਵਾਹੁਣਾ ਜੀ।
ਕਿੰਨੀ ਦੇਰ ਤੋਂ ਇੱਥੇ ਰਹਿੰਦੇ ਹੋ?
ਇੱਥੇ ਸਾਰੀ ਉਮਰ ਦੇ ਰਹਿੰਦੇ ਜੀ, ਮੋਟਰਸਾਈਕਲ ਰਹਿੰਦੇ ਜੀ। ਸਾਡਾ ਕਿ ਵੀ ਜੰਮਣ ਪਾਲਣ ਇੱਥੋਂ ਦਾ ਹੀ ਹੈ ਜੀ।
ਕਿੰਨੇ ਬੱਚੇ ਕਿੰਨੇ ਆ ਤੁਹਾਡੇ?
ਪੰਜ ਪੰਜ ਗੁੱਡੀਆਂ ਤੇ ਇੱਕ ਮੁੰਡਾ ਜੀ।
ਬੱਚੇ ਵਿਆਹੇ ਹੈ ਕਿ ਕੁਆਰੇ ਹੈ?
ਕੁੜੀਆਂ ਮੇਰੀਆਂ ਚਾਰ ਵਿਆਹੀਆਂ, ਇੱਕ ਇੱਕ ਕੁੜੀ ਤੇ ਮੁੰਡਾ, ਕੁਆਰੇ ਦੋਨੇ ਭੈਣ ਭਰਾ।
ਮੁੰਡਾ ਕੀ ਕਰਦਾ ਹੈ?
ਮੁੰਡਾ ਸਕੂਲ 'ਚ ਪੜ੍ਹਦਾ ਜੀ।
ਕੋਈ ਇਸ ਤੋਂ ਇਲਾਵਾ ਕੋਈ ਹੋਰ ਕਮਾਈ ਦਾ ਸਾਧਨ ਹੈ?
ਕੋਈ ਨਹੀਂ ਸਾਧਨ ਹੈਗਾ ਜੀ, ਮੈਂ ਹੀ ਰਕਸ਼ਾ ਵਾਹੁਣਾ ਤੇ ਸਾਡਾ ਟਾਈਮ ਪਾਸ ਰਕਸ਼ੇ 'ਚ ਹੁੰਦਾ ਜੀ।
ਹਮ, ਕੀ ਮੰਗ ਕਰਦੇ ਹੋ?
ਆਹੀ ਸਾਡੀ ਮਦਦ ਹੋ ਜਾਵੇ ਜੀ, ਸਾਡਾ ਮਕਾਨ ਡਿੱਗ ਪਿਆ।
ਕੀ ਹੋਇਆ ਕੱਲ੍ਹ?
ਕੱਲ ਕਮਰਾ ਢੇਰੀ ਹੋ ਗਿਆ ਸਾਡਾ ਜੀ। ਕ- ਤਾਂ ਕੁਛ ਤਾਂ ਪਹਿਲਾਂ ਕਮਜ਼ੋਰੀਆਂ ਸੀ ਕੰਧਾਂ, ਕੁਛ ਜ਼ਿਆਦਾ ਬਾਰਿਸ਼ ਨਾਲ ਹੋ ਗਿਆ, ਮੀਂਹ ਨਾਲ ਹੋ ਗਿਆ।
ਕਿੰਨਾ ਕੁ ਨੁਕਸਾਨ ਹੋਇਆ? ਕਿਹੜੀ ਕਿਹੜੀ ਚੀਜ਼ ਦਾ ਨੁਕਸਾਨ ਹੋਇਆ?
ਗਊ ਸੀਗੀ ਸਾਡੇ ਅੰਦਰ, ਰੱਸੇ ਵੜ ਵੜ ਕੇ ਕੱਢੀ ਅਸੀਂ ਅੰਦਰੋਂ ਬਾਹਰ, ਉਹਦੇ ਲੱਤਾਂ ਛਿੱਲੀਆਂ ਗਈਆਂ, ਹੋਰ ਖੁਰਜ।
ਬਚਾਅ ਹੋ ਗਿਆ ਪਸ਼ੂ ਦਾ?
ਬਚਾਅ ਹੋ ਗਿਆ, ਮਾਲਕ ਰੱਖ ਗਿਆ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਾਂ ਬਚ ਵਿਚਾਰੀ ਬਚ ਗਈ ਇੱਕ।
ਘਰ ਦੇ ਘਰ ਦੇ ਕੀ ਕੰਮ ਕਰਦੇ ਆ?
ਕਮਰਾ ਡਿੱਗ ਪਿਆ ਸਾਡਾ। ਘਰ ਦੇ ਰਸ਼ਕਾ ਵਾਹੁੰਦੇ ਆ ਜੀ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਆ ਵੀ ਸਾਡਾ ਕਮਰਾ ਬਣ ਬਣ ਜਾਵੇ ਸਾਨੂੰ ਕੋਈ।